ਸੀਐਮ ਮਾਨ ਦਾ ਵੱਡਾ ਐਲਾਨ, congress ਕੀਤੀ ਹੈਰਾਨ। ਨਵਜੋਤ ਸਿੱਧੂ ਤੇ raja warring ਕਰਦੇ ਰਹਿ ਗਏ ਬਹਿਸ, ਮਾਨ ਘੁਮਾ ਗਿਆ ਗੇਮ। Punjab ਦੇ ਵਿੱਚ 13-0 ਦੀ ਖਿੱਚ ਲਈ ਤਿਆਰੀ। ਜੀ ਹਾਂ, ਤੁਸੀਂ rangla tv ਦੇਖ ਰਹੇ ਹੋ ਤੇ ਤੁਹਾਨੂੰ ਦੱਸ ਦਈਏ ਕਿ Punjab ਦੇ ਮੌਜੂਦਾ ਸੀਐਮ ਭਗਵੰਤ ਸਿੰਘ ਮਾਨ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ 13-0 ਦਾ। ਮਾਨ ਦਾ ਕਹਿਣਾ ਹੈ ਕਿ 13 ਦੀਆਂ 13 ਸੀਟਾਂ ਤੇ ਚੋਣ ਲੜਾਂਗੇ 2024 loksabha ਤੇ ਨਾਲ ਦੀ ਨਾਲ 13 ਦੀਆਂ 13 ਸੀਟਾਂ ਜਿੱਤਾਂਗੇ ਵੀ। ਐਲਾਨ ਮਾਨ ਦਾ ਇਹ ਆ ਕਿ Punjab ਬਣੇਗਾ ਪੂਰੇ ਦੇਸ਼ ਦੇ ਵਿੱਚ ਹੀਰੋ, ਅਸੀਂ ਕਰਾਂਗੇ 13-0। ਦਰਅਸਲ 2024 loksabha election ਨੂੰ ਲੈ ਕੇ ਗੱਠਜੋੜ ਦੀਆਂ ਚਰਚਾਵਾਂ ਚੱਲ ਰਹੀਆਂ ਸੀ, ਲੰਮੀਆਂ ਮੀਟਿੰਗਾਂ ਹੁੰਦੀਆਂ ਨੇ, ਐਨਡੀਏ ਨਾਂ ਦਾ ਗੱਠਜੋੜ ਬਣਦਾ ਹੈ। ਇੰਡੀਆ ਨਾਂ ਦੇ ਗੱਠਜੋੜ ਦੀ ਸਿਆਸੀ ਟੱਕਰ loksabha ਚੋਣਾਂ ਦੇ ਵਿੱਚ ਐਨਡੀਏ ਗੱਠਜੋੜ ਦੇ ਨਾਲ ਹੋਣੀ ਆ। ਤਾਂ ਅਜਿਹੇ ਦੇ ਵਿੱਚ ਚਰਚਾ ਇਹ ਚੱਲ ਰਹੀ ਸੀ ਕਿ ਕੀ Punjab ਦੇ ਵਿੱਚ ਵੀ ਦੋਵੇਂ ਪਾਰਟੀਆਂ ਗੱਠਜੋੜ ਦੇ ਵਿੱਚ loksabha election ਲੜਨਗੀਆਂ ਜਾਂ ਨਹੀਂ। ਚਰਚਾਵਾਂ ਚੱਲੀਆਂ, ਬੀਤੇ ਦਿਨੀ ਮੀਟਿੰਗ ਵੀ ਹੋਈ ਸੀ ਜਿਹਦੇ ਵਿੱਚ congress ਦੀ ਮੋਹਰੀ ਲੀਡਰਸ਼ਿਪ ਤੇ ਆਮ ਆਦਮੀ ਪਾਰਟੀ ਦੀ ਮੋਹਰੀ ਲੀਡਰਸ਼ਿਪ ਦੇ ਵੱਲੋਂ ਉਹ ਸਹਿਮਤੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਕਿਹਾ ਜਾ ਰਿਹਾ ਸੀ ਕਿ ਇਹ ਜਿਹੜਾ Punjab ਦੇ ਵਿੱਚ 6-7 ਦੀ ਰੇਸ਼ੋ ਤੇ ਦਿੱਲੀ ਦੇ ਵਿੱਚ 3-4 ਦੀ ਰੇਸ਼ੋ ਰੱਖੀ ਜਾ ਸਕਦੀ ਹੈ, ਕਿਉਂਕਿ Punjab ਦੇ ਵਿੱਚ 13 loksabha ਹਲਕੇ ਨੇ ਤੇ ਦਿੱਲੀ ਦੇ ਵਿੱਚ ਜਿਹੜਾ ਉਹ 7 loksabha ਹਲਕੇ ਨੇ, ਤਾਂ ਦੋਵੇਂ ਮਿਲਾ ਕੇ 20 ਬਣਦੇ ਨੇ। ਤਾਂ ਅਜਿਹੇ ਦੇ ਵਿੱਚ ਇਹ ਕਿਹਾ ਜਾ ਰਿਹਾ ਸੀ ਕਿ Punjab ਦੇ ਵਿੱਚ ਹੋ ਸਕਦਾ ਹੈ ਕਿ congress 7 ਸੀਟਾਂ ਤੇ ਲੜੇ ਤੇ ਆਮ ਆਦਮੀ ਪਾਰਟੀ 6 ਸੀਟਾਂ ਤੇ ਲੜੇ। ਇਸੇ ਢੰਗ ਦੇ ਨਾਲ ਦਿੱਲੀ ਦੇ ਵਿੱਚ congress ਦੇ ਹਿੱਸੇ 3 ਆਉਣ, ਆਮ ਆਦਮੀ ਪਾਰਟੀ ਦੇ ਹਿੱਸੇ 4 ਆ ਜਾਣ ਤੇ ਦੋਵੇਂ ਪਾਰਟੀਆਂ 10-10 ਸੀਟਾਂ ਤੇ election ਨੇ ਜਿਹੜੀਆਂ ਉਹ ਲੜ ਸਕਦੀਆਂ ਨੇ। ਪਰ ਹੁਣ ਇਹ ਗੇਮ ਘੁੰਮਦੀ ਨਜ਼ਰ ਆ ਰਹੀ ਹੈ, ਜਿਸ ਢੰਗ ਦੇ ਨਾਲ ਪਹਿਲਾਂ raja warring ਹੋਰੀ ਬਿਆਨਬਾਜ਼ੀ ਕਰਦੇ ਨੇ ਤੇ ਹੁਣ Punjab ਦੇ ਮੌਜੂਦਾ ਸੀਐਮ ਭਗਵੰਤ ਮਾਨ ਦੇ ਵੱਲੋਂ ਇਹ ਬਿਆਨਬਾਜ਼ੀ ਕੀਤੀ ਗਈ ਆ, ਕਿਉਂਕਿ ਜਦੋਂ ਇਹ ਗੱਠਜੋੜ ਦੀਆਂ ਚਰਚਾਵਾਂ ਚੱਲੀਆਂ ਸੀ ਤਾਂ raja warring ਮੋਹਰੀ ਲੀਡਰਸ਼ਿਪ ਨੂੰ ਲੈ ਕੇ ਹਾਈ ਕਮਾਨ ਦੇ ਕੋਲ ਪਹੁੰਚੇ ਸੀ, ਹਾਈ ਕਮਾਨ ਦੇ ਨਾਲ ਮੁਲਾਕਾਤ ਕੀਤੀ ਸੀ ਤੇ ਇਹ ਕਿਹਾ ਸੀ ਕਿ ਅਸੀਂ ਸਹਿਮਤ ਨਹੀਂ ਹਾਂ ਗੱਠਜੋੜ ਕਰਨ ਦੇ ਲਈ, ਕਿਉਂਕਿ ਸਾਡਾ ਵੋਟ ਬੈਂਕ ਕਮਜ਼ੋਰ ਹੋ ਜਾਵੇਗਾ ਇਸ ਦੇ ਨਾਲ, ਕਿਉਂਕਿ loksabha election ਦੇ ਵਿੱਚ congress Punjab ਦੇ ਵਿੱਚ ਹਮੇਸ਼ਾ ਮਜ਼ਬੂਤ ਨਜ਼ਰ ਆਈ ਆ। ਤਾਂ ਅਜਿਹੇ ਦੇ ਵਿੱਚ congress ਦਾ ਇਹ ਮੰਨਣਾ ਵੀ ਹੈ ਕਿਤੇ ਨਾ ਕਿਤੇ ਕਿ ਇਹ ਜੇ ਕਿਤੇ ਗੱਠਜੋੜ ਦੇ ਵਿੱਚ ਅਸੀਂ election ਲੜਦੇ ਹਾਂ ਤਾਂ 2027 ਦੀ election ਦੇ ਵਿੱਚ ਅਸੀਂ ਆਪਣਾ ਨੁਕਸਾਨ ਕਰਾ ਸਕਦੇ ਹਾਂ, ਆਪਣਾ ਵੋਟ ਬੈਂਕ ਕਮਜ਼ੋਰ ਹੋ ਜਾਵੇਗਾ, ਜਿਸ ਨੂੰ ਲੈ ਕੇ Navjot Singh Sidhu ਦੀ raja warring ਦੇ ਨਾਲ ਵੀ ਤਲਖੀ ਚੱਲ ਰਹੀ ਹੈ, ਕਿਉਂਕਿ punjab Congress ਦੇ ਮੌਜੂਦਾ ਪ੍ਰਧਾਨ raja warring ਚਾਹੁੰਦੇ ਨੇ ਕਿ ਗੱਠਜੋੜ ਦੇ ਵਿੱਚ ਨਾ ਲੜਿਆ ਜਾਵੇ। ਉਹਨਾਂ ਦੇ ਨਾਲ ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ ਸਮੇਤ ਬੜੇ ਸਾਰੇ ਲੀਡਰ ਨੇ। ਦੂਜੇ ਪਾਸੇ navjot singh sidhu ਆਪਣਾ ਅਲੱਗ ਧੜਾ ਲੈ ਕੇ ਚੱਲ ਰਹੇ ਨੇ, ਅਲੱਗ ਰੈਲੀਆਂ ਕਰ ਰਹੇ ਨੇ। ਇਹ ਕਹਿ ਰਹੇ ਨੇ ਕਿ ਇਹ ਜੋ ਹਾਈ ਕਮਾਂਡ ਦਾ ਹੁਕਮ ਹੋਵੇਗਾ ਅਸੀਂ ਉਸ ਨੂੰ ਮੰਨਾਂਗੇ। ਤਾਂ ਅਜਿਹੇ ਦੇ ਵਿੱਚ ਚੁੱਪੀ ਧਾਰੀ ਬੈਠੀ ਆਮ ਆਦਮੀ ਪਾਰਟੀ ਤੇ ਸਭ ਦੀਆਂ ਨਜ਼ਰਾਂ ਜ਼ਰੂਰ ਸੀ। ਜਦੋਂ ਮੀਡੀਆ ਕਰਮੀਆਂ ਦੇ ਵੱਲੋਂ ਸਵਾਲ ਵੀ ਕੀਤਾ ਜਾਂਦਾ ਸੀ ਤਾਂ ਪੂਰੇ ਸਵਾਲ ਨੂੰ ਘੁਮਾ ਕੇ ਉਸ ਦਾ ਜਵਾਬ ਨਹੀਂ ਦਿੱਤਾ ਜਾਂਦਾ ਸੀ। ਤੇ ਹੁਣ ਅੱਜ ਸੀਐਮ ਮਾਨ ਦੇ ਵੱਲੋਂ ਇਹ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਕਿ ਪੂਰੇ ਦੇਸ਼ ਦੇ ਵਿੱਚ punjab ਬਣੇਗਾ ਹੀਰੋ, ਆਮ ਆਦਮੀ ਪਾਰਟੀ ਕਰੇਗੀ 13-0। ਤਾਂ ਤੁਹਾਨੂੰ ਇੱਕ ਵਾਰ ਭਗਵੰਤ ਮਾਨ ਦਾ ਇਹ ਬਿਆਨ ਸੁਣਾ ਦਿੰਦੇ ਹਾਂ।
ਸਿੱਧੀ ਜੀ ਗੱਲ ਹੈ, ਪੂਰੇ ਦੇਸ਼ ਦਾ ਪਹਿਲੀ ਵਾਰ ਅਨਾਉਂਸ ਕਰਨ ਲੱਗਿਆ ਤੁਹਾਡੇ ਸਾਹਮਣੇ, ਟੀਵੀ ਟੂਵੀ ਤੇ ਵੀ ਅੱਜ ਚੱਲੂਗਾ, ਜਾ ਕੇ ਦੇਖ ਲਿਓ। ਪੂਰੇ ਦੇਸ਼ ਦਾ punjab ਬਣੂਗਾ ਹੀਰੋ, ਇਸ ਵਾਰੀ punjab ਚੋਂ 13-0 loksabha 'ਚ। ਸੂਪੜੇ ਸਾਫ਼ ਹੋਣਗੇ ਇਹਨਾਂ ਦੇ ਸਾਰਿਆਂ ਦੇ। ਮੈਨੂੰ ਲੋਕਾਂ ਨੇ ਦੱਸਤਾ, ਕਹਿੰਦੇ ਲੱਗਿਆ ਰਹਿ ਤੇਰੇ ਨਾਲ ਆ। ਪਰ ਮੈਨੂੰ ਇਸ ਤੋਂ ਬਾਅਦ ਹੋਰ ਕੀ ਚਾਹੀਦਾ, ਜਦੋਂ ਲੋਕ ਹੀ ਕਹੀ ਜਾਂਦੇ ਆ ਕਿ ਤੇਰੇ ਨਾਲ ਆ, ਹੋਰ ਕੀ ਚਾਹੀਦਾ ਹੁੰਦਾ ਜੀ ਦੱਸੋ? ਪੈਸੇ ਨਾਲ ਲੈ ਜਾਣੇ ਆ, ਹਵੇਲੀਆਂ ਨਾਲ ਲੈ ਜਾਂਗੇ, ਬਸ ਜੇ ਲੋਕ ਹੀ ਪਿਆਰ ਦੇਈ ਜਾਂਦੇ ਆ, ਇਦੋਂ ਵੱਡਾ ਕੀ ਹੈ? ਪੂਰੇ ਦੇਸ਼ ਦਾ punjab ਬਣੂਗਾ ਹੀਰੋ, ਇਸ ਵਾਰ loksabha 'ਚ punjab ਚੋਂ 13-0। ਔਰ ਤੁਹਾਡੇ ਸਾਹਮਣੇ 32 ਦੰਦ ਨੇ, ਕੇਜਰੀਵਾਲ ਦੇ ਵੀ 32 ਦੰਦ ਨੇ, ਅਸੀਂ ਤਾਂ ਲਿਖ ਕੇ ਦੇ ਦਿੰਦੇ ਹੁੰਦੇ ਆ ਵੀ ਐਂ ਹਾਰੂਆ ਹਾਰੂਆ। ਉਹ ਕਹਿੰਦੇ ਆ, ਤੁਹਾਨੂੰ ਕਿਵੇਂ ਪਤਾ ਲੱਗ ਜਾਂਦਾ? ਅਸੀਂ ਕਿਹਾ ਲੋਕਾਂ ਤੋਂ ਪਤਾ ਲੱਗ ਜਾਂਦਾ। ਐਤਕੀ।